ਇਹਨਾਂ ਦੀ ਬੁੜੀ ਲੁੱਤੀਆਂ ਲਾ ਕੇ ਆਵਾਂ। ਇਹਨਾਂ ਦੀ ਤਾਂ ਕਰਾਉਂ ਲੜਾਈ।
ਬਾਬੇ ਨੂੰ ਫੋਨ ਲਾ ਕੇ ਨਾ ਇਹਦੇ ਤਾਂ ਪਵਾਉਣੀ ਆ ਮੈਂ ਘਰ ਚ ਕਲੇਸ਼। ਲੈ ਕੋਈ ਦੇਖਦਾ ਤਾਂ ਨਹੀਂ, ਸੁੱਤੀ ਪਈ ਆ ਮੈਨੂੰ ਲੱਗਦਾ, ਇਹ ਤਾਂ ਕਰਕੇ ਜਾ। ਗਵਾਂਢਣ ਤੋਂ ਨਾ ਪਹਿਲਾਂ ਪਹਿਲਾਂ ਕੰਮ ਨਿਬੇੜ ਲਾਂ। ਹੁਣ ਤਾਂ ਦੇਖਾਂ ਸਾਰੇ ਨਿਬੇੜ ਕੇ ਮੈਨੂੰ ਤਾਂ ਲੱਗਦਾ ਵਿਹਲੀ ਹੋ ਗਈ, ਮੈਂ ਰਹਿ ਗਈ। ਮੇਰੇ ਤਾਂ ਇਕੱਲਾ ਝਾੜੂ ਲਾਉਣ ਵਾਲਾ ਰਹਿੰਦਾ ਗਾ। ਤੇ
ਰਮਨ ਕੁੜੇ ਰਮਨ,
ਲੈ ਹੁਣ ਆ ਕੀ ਕਹੀ ਜਾਂਦੀ ਹੈਗੀ। ਇੱਕ ਤਾਂ ਨਾ ਮੈਨੂੰ ਇਹ ਨਹੀਂ ਕੁਛ ਕਰਨ ਦਿੰਦੀ ਹੈਗੀ, ਸਾਰਾ ਦਿਨ ਬੋਲ ਮਾਰੀ ਜਾਂਦੀ ਰਹਿੰਦੀ ਹੈ ਮੰਜੇ ਤੇ ਬੈਠੀ ਵਿਹਲੀ। ਆਉਣੀ ਆ ਬੇਬੇ, ਜਾਨੀ ਆ, ਪਤਾ ਨਹੀਂ ਕੀ ਕਹਿੰਦੀ। ਹਾਂ ਬੇਬੇ, ਕੋਈ ਕੰਮ ਸੀਗਾ? ਮੈਂ ਤਾਂ ਝਾੜੂ ਲਾਈ ਜਾਂਦੀ ਸੀਗੀ, ਤੂੰ ਬੋਲ ਮਾਰੀ ਜਾਂਦੀ ਸੀ।
ਪੁੱਤ ਮੈਂ ਤਾਂ ਚਾਹ ਪੀਣੀ ਸੀ ਧੀਏ, ਚਾਹ ਨੂੰ ਕਹਿੰਦੀ ਸੀ ਮੈਨੂੰ ਚਾਹ ਕਰਕੇ ਲਿਆ ਦੇ।
ਚਾਹ ਮੈਂ ਨਹੀਂ ਫੜਾਈ ਸੀ, ਮਾਂ ਚੱਲ ਠੰਡ ਆ ਤੂੰ ਪਈ ਰਹਿ।
ਨਾ ਪੁੱਤ, ਮੇਰੇ ਤਾਂ ਸਾਰੀ ਰਾਤ ਦੀ ਪਈ ਪਈ ਦੀ ਢੂਹੀ ਦੁਖਣ ਲੱਗ ਗਈ, ਤਾਂ ਹੀ ਤੈਨੂੰ ਆਵਾਜ਼ ਮਾਰੀ ਸੀ ਵੀ ਚਾਹ ਪੀ ਲੂੰ ਘੁੱਟ ਹੁਣ ਮੈਂ।
ਚੱਲ ਕੋਈ ਨਾ, ਚਾਹ ਤਾਂ ਮੈਂ ਬਣਾ ਲੈਂਦੀ ਆ।
ਨਾ ਕਿਹੜਾ ਵੇਲਾ ਹੋ ਗਿਆ ਕੁੜੇ ਚਾਹ ਨੂੰ ਕਿਸੇ ਨੂੰ ਵੀ ਕੁੜੇ ਚਾਹ ਲਿਆ ਦੇ, ਚਾਹ ਲਿਆ ਦੇ, ਮੇਰਾ ਮੰਜਾ ਬਾਹਰ ਕੱਢ ਦੇ, ਧੁੱਪ ਆ ਗਈ, ਆਦੇ ਕੰਮਾਂ ਦੀ ਲੱਗੀ ਪਈ ਹੈਗੀ, ਭੱਜੀ ਭੱਜੀ ਆਉਂਦੀ ਆ ਔਖੀ ਹੋਈ, ਤੇ ਐ ਨਹੀਂ ਵੀ ਮੇਰਾ ਮੰਜਾ ਬਾਹਰ ਕੱਢ ਦੇ, ਚਾਹ ਦੀ ਘੁੱਟ ਦੇ ਦੇ ਮੈਨੂੰ।
ਲੈ ਬੇਬੇ ਚਾਹ।
ਪੁੱਤ ਮੇਰਾ ਮੰਜਾ ਬਾਹਰ ਕੱਢ ਦੇ ਧੀਏ ਧੁੱਪੇ।
ਕੱਢ ਦੂੰਗੀ ਬੇਬੇ, ਕੰਮ ਤਾਂ ਨਿਬੇੜ ਲਾਂ, ਕੰਮ ਤਾਂ ਨਿਬੜੇ ਨਹੀਂ ਹਜੇ ਤੇਰਾ।
ਪੁੱਤ ਕੰਮ ਤਾਂ ਮੁੱਕਦੇ ਨਹੀਂ ਹੁੰਦੇ, ਹੌਲੀ ਹੌਲੀ ਕਰ ਲੈ।
ਲੈ ਗਵਾਂਢਣ ਨੇ ਸਾਰਾ ਕੰਮ ਕਰ ਲਿਆ। ਮੈਂ ਮੈਂ ਪਹਿਲਾਂ ਮੈਨੂੰ ਆਏ ਸੀ ਮੰਨ ਲਾ ਝਾੜੂ ਲਾ ਕੇ ਮੇਰੇ ਤਾਂ ਕੰਮ ਨਿਬੜ ਗਿਆ, ਫੇਰ ਮੇਰੇ ਤਾਂ ਯਾਦ ਆਇਆ ਗੋਹਾ ਵੀ ਸੁੱਟਣ ਵਾਲਾ ਪਿਆ ਹਜੇ।
ਤੇਰੇ ਨੀ ਕੰਮ ਲੋਟ ਆਉਂਦੇ ਭਾਈ, ਤੂੰ ਕੰਮ ਕਰ ਲੈ ਜਾ ਕੇ, ਹੋਰ ਬੁੜਿਆਂ ਨੂੰ ਤਾਂ ਐਂ ਕਰਦੇ ਹੁੰਦੇ ਆ।
ਚੱਲ ਬੇਬੇ ਚਾਹ ਚਾਹ ਕਰੀ ਜਾਂਦੀ ਸੀ, ਚਾਹ ਪੀ ਲਾ, ਮੈਂ ਤਾਂ ਆਪਦੇ ਕੰਮ ਕਰਾਂ।
ਜਾ ਕਰ ਲੈ ਭਾਈ, ਤੇਰੇ ਨੀ ਕੰਮ ਮੁੱਕਦੇ।
ਦੇਖਾਂ ਰਮਨ ਨੇ ਧੋਤੇ ਕੱਪੜੇ? ਨਹੀਂ ਤਾਂ ਸਾਰਾ ਕੰਮ ਨਿਬੇੜ ਲਿਆ ਅੱਜ, ਪਹਿਲੇ ਹੀ ਨਿਬੇੜ ਲਿਆ ਸਾਰਾ ਕੰਮ ਹੈ। ਮੈਂ ਤਾਂ ਐਂ ਤੀ, ਮੈਂ ਕਿਹਾ ਮੈਂ ਕਰੂੰਗੀ ਪਹਿਲਾਂ ਇਹ ਤੋਂ। ਦੇਖ ਲੈ ਸਾਰਾ ਨਿਬੇੜੀ ਬੈਠੀ ਹੈ ਤਾਂ ਕੀ ਕਰੀਏ ਦੱਸ ਹੁਣ ਹੈ। ਚਲ ਹੌਲੀ ਹੌਲੀ ਕਰ ਲੈਣੀ ਫਿਰ, ਹੋਰ ਕੀ ਕਰਾਂ।
ਲੈ ਦੇਖ ਲਾ, ਸਾਰਾ ਦਿਨ ਝਾਤੀਆਂ ਮਾਰਦੀ ਰਹਿੰਦੀ ਹੈ, ਪਤਾ ਨੀ ਕੀ ਕਰਦੀ ਹੈ ਕੀ ਨਾ। ਸਾਰਾ ਦਿਨ ਮੇਰੀ ਵਿੜਕਾਂ ਲੈਂਦੀ ਰਹਿੰਦੀ ਹੈ, ਫਿਰਦੀ ਰਹਿੰਦੀ ਹੈ ਇੱਥੇ ਵਿਹਲੀ ਹੋ ਕੇ ਚਾਹ ਵੀ ਫਿਰ।
ਲੈ ਜੇ ਮੈਂ ਮਾੜਾ ਜਿਹਾ ਕਹਿ ਤਾ ਕਿਵੇਂ ਬੜਾਟਾ ਕਰਦੀ ਤੀਗੀ ਵੀ ਮੈਂ ਹੀ ਕਿਹਾ ਹੈਗਾ ਵੀ ਦੇਖਾਂ ਇਹਨਾਂ ਨੇ ਕੱਪੜੇ ਧੋਤੇ ਕਿ ਨਾ। ਬਾਹਲੀ ਭਾਈ ਉਹ ਕਰਦੀ ਹੈ ਇੰਨਾ ਐਂ ਵੀ ਕੋਈ ਬੋਲਦਾ ਹੁੰਦਾ ਹੈਗਾ।
ਦੇਖ ਲੈ ਥੱਲੇ ਵੀ ਜਾ ਕੇ ਬਰੋਡ ਕਰੀ ਜਾਂਦੀ ਹੈਗੀ, ਇਹ ਮੇਰੇ ਤੇ ਹੀ ਮੱਚਦੀ ਰਹਿੰਦੀ ਹੈ ਸਾਰਾ ਦਿਨ। ਆਹ ਬੱਠਲ ਬਾਲਟੀਆਂ ਹੀ ਆ ਨਾ, ਸਾਰਾ ਦਿਨ ਵਿਚਾਲੇ ਹੀ ਪਏ ਰਹਿੰਦੇ ਨੇ, ਇਹ ਵੀ ਭੰਨਣੇ ਹੀ ਪੈਣ। ਹੁਣ ਤਾਂ ਮੈਂ ਕਰੂੰ ਲੋਟ।
ਦੇਖ ਕਿਵੇਂ ਨੇ ਪੁੱਤਿਆਂ ਦੇ ਕੁੱਤੇ ਕਿਵੇਂ ਭੌਂਕਦੇ ਨੇ, ਹੈ ਸਾਰੀਆਂ ਪਾਥੀਆਂ ਢਾਹ ਜਾਂਦੇ ਨੇਗੇ, ਨਾਲੇ ਗਲੀਆਂ 'ਚ ਐ ਫਿਰਦੇ ਨੇ ਗੇੜੇ ਦਿੰਦੇ, ਪੁੱਤਿਆਂ ਦੇ ਬੇੜਾ ਬੈਠੇ ਵਾਲੇ।
ਇਹ ਕਿਵੇਂ ਖੋਲੀਆਂ ਨੇ ਖੋਰੂ ਪਾਇਆਗਾ, ਖੋਰ ਵੜ ਕਰ ਕਰ ਪੁੱਛਾ ਮਾਰ ਮਾਰ ਸਾਰਾ ਵੇੜਾ ਵੇਖਿਆ ਬੈਤਲਾ ਕਿੱਥੇ ਰੋਟੀਆਂ ਲੱਗੀਆਂ ਨੇ, ਬੰਨ ਰੱਖੇ ਨੇ ਡੰਗਰ ਇੱਥੇ ਤਪਾਉਣ ਨੂੰ।
ਕੁੜੇ ਰਮਣ, ਕੁੜੇ ਰਮਣ, ਕਿਹਦੇ ਨਾਲ ਸਿੰਗ ਫਸਾ ਲੈ, ਕਿਹਦੇ ਨਾਲ ਲੜੀ ਜਾਨੀ ਐ?
ਕੁਛ ਨਹੀਂ ਬੇਬੇ, ਉਹ ਤਾਂ ਨਾ ਗਵਾਂਢਣ ਸੀਗੀ, ਜਦੋਂ ਮੈਂ ਤੈਨੂੰ ਚਾਹ ਫੜਾ ਕੇ ਆਈ ਐ ਤੇ ਕੋਠੇ ਤੇ ਖੜੀ ਬੁੜਬੁੜ ਕਰੀ ਜਾਂਦੀ ਸੀ, ਫਿਰ ਥੱਲੇ ਜਾ ਕੇ ਕਤੂਰਾਂ ਵਿੱਚ ਦੀ ਗਾਲਾਂ ਦੇਣ ਲੱਗ ਗਈ, ਫਿਰ ਮੈਂ ਸੁਣਾਤੀਆਂ, ਵਾਧੂ ਗਾਲਾਂ ਦਿੱਤੀਆਂ ਮੈਂ।
ਨਾ ਪੁੱਤ, ਲੜਦੇ ਨਹੀਂ ਹੁੰਦੇ ਧੀਏ।
ਤੂੰ ਤਾਂ ਕਹਿਤਾ ਬੇਬੇ ਲੜਦੇ ਨਹੀਂ ਹੁੰਦੇ, ਜਦੋਂ ਅਗਲੀ ਬੈਬਤਾਂ ਕਰਦੀ ਐ ਐਂ ਤਾਂ ਅਗਲੀ ਸਿਰ ਚੜ ਜੂਗੀ, ਐਂ ਤਾਂ ਫਿਰ ਜਵਾਬ ਦੇ ਕੇ ਹੀ ਰੱਖਣਾ ਪੈਂਦਾ, ਫੇਰ ਹੀ ਬਾਸਣ ਦੇਣਗੀਆਂ ਇਹ, ਬਿੜਕਾ ਲੈਣ ਦਾ ਕੀ ਕੰਮ ਉਹਦਾ।
ਰਮਨ ਪੁੱਤ, ਲੜਦੇ ਨਹੀਂ ਹੁੰਦੇ, ਉਹ ਤਾਂ ਆਪਣੇ ਸ਼ਰੀਕ ਆ ਗਏ ਹੈ, ਤੇ ਉਹ ਤਾਂ ਜਨਾਨੀਆਂ ਨੂੰ ਤਾਂ ਆਦਤ ਹੀ ਹੁੰਦੀ ਐ ਇਹੋ ਜਿਹੀ ਗੱਲਾਂ ਕਰਨ ਦੀ, ਬਹਿਬਤਾਂ ਕਰਨ ਦੀ।
ਤਾਂ ਤਾਂ ਕਹਿਤਾ ਬੇਬੇ ਆਦਤ ਹੁੰਦੀ ਐ, ਫਿਰ ਇੰਨਾ ਕੁ ਤਾਂ ਮੈਂ ਕਰੂੰਗੀ, ਫੇਰ ਹੀ ਚੁੱਪ ਕਰਨਗੀਆਂ। ਚੱਲ ਮੈਂ ਤਾਂ ਕੱਪੜੇ ਪ੍ਰੈਸ ਕਰਦੀ ਐ, ਤੂੰ ਤਾਂ ਆਪ ਉਹਨਾਂ ਨਾਲ ਦੀ ਬਣ ਕੇ ਬਹਿ ਜਾਂਦੀ ਐ। ਮੈਂ ਕੱਪੜੇ ਪ੍ਰੈਸ ਕਰਦਾ, ਬਿੱਕਰ ਫਿਰ ਕਹਿੰਦਾ ਸੀਗਾ ਕਿ ਆਉਂਗਾ ਮੈਂ ਖੇਤੋਂ, ਜੇ ਧੁੱਪ ਨਿਕਲੀ ਹੈ ਕਿ ਸਪਰੇਅ ਕਰਾਂਗੇ।
ਰਾਵਣੇ।
ਹਾਂ ਲੈ ਮੈਂ ਤਾਂ ਹੁਣੀ ਕਹੀ ਜਾਂਦੀ ਸੀਗੀ, ਮੈਂ ਹਾਂ ਖੇਤੋਂ ਆਉਣ ਵਾਲੇ।
ਉਹ ਧੁੱਪ ਨਿਕਲੀ, ਮੈਂ ਸਪਰੇਅ ਕਰਨੀ ਸੀਗੀ ਤੇ ਦੋ ਤਿੰਨ ਬੰਦੇ ਦੀ ਰੋਟੀ ਪਕਾ ਆਉਂਦੀ, ਮੈਂ ਖੇਤ ਹੀ ਲੈ ਜਾਣਾ।
ਹਾਂ ਹਾਂ ਮੈਂ ਵੀ ਇਹੀ ਦੇਖੀ ਜਾਂਦੀ ਸੀਗੀ, ਮਹਾਂ ਵੀ ਧੁੱਪ ਨਿਕਲਿਆ ਹੀ, ਮਹਾਂ ਆਉਂਦਾ ਹੋਊਗਾ ਖੇਤੋਂ। ਮੈਂ ਕਿਹਾ ਕੱਪੜੇ ਪ੍ਰੈਸ ਕਰਨ ਲੱਗ ਗਈ ਕੰਮ ਜਾਂ ਨਿਬੇੜ ਕੇ।
ਫਿਰ ਧੁੰਦਾਂ ਪੈਣ ਲੱਗ ਜਾਣਗੀਆਂ, ਫਿਰ ਮਰਨਾ ਨਹੀਂ ਬਾਥੂ ਬੂਥੂ ਪਾਲ ਕੇ। ਮੈਂ ਕਿਹਾ ਚੱਲ ਅੱਜ ਕਰ ਦਿੰਦੇ ਆ ਕਿ ਧੁੱਪ ਨਿਕਲੇ।
ਹੁਣ ਕਿਹੜੀ ਸਪਰੇਅ ਕਰ ਦੇਣਾ? ਕਹਿੰਦੇ ਕਰਤੀ ਸੀਗੀ ਉਹਦੇ ਕਈਆਂ ਦੇ।
ਉਹਦਾ ਗੁੱਲੀ ਡੰਡਾ ਵਾਲੀ ਕਰੀਦੀ, ਹੁਣ ਬਾਥੂ ਵਾਲੀ ਕਰ ਦਾਂਗਾ, ਬਾਥੂ ਪਾਲਕ ਵਾਲੀ।
ਅੱਛਾ, ਬੰਦੇ ਪੁੱਛਿਆ?
ਹਾਂ, ਤਿੰਨ ਬੰਦੇ ਪਿੱਛੇ ਹੋਏ ਆ।
ਚੱਲ ਬਣਾ ਲੈਂਦੀ ਆ ਮੈਂ ਰੋਟੀ।
ਬੰਦ ਰੋਟੀ ਪਿੱਛੇ ਦੀ।
ਹਾਂ ਬਣਾਉਣੀ ਆ।
ਰਮਣ, ਕੁੜੇ ਰਮਣ, ਮੈਨੂੰ ਕੱਪੜੇ ਫੜਾ ਦੇ ਪੁੱਤ, ਮੈਂ ਤੈਅ ਕਰਦਾ।
ਲੈ ਬੇਬੇ ਮਾਰ ਦਿੱਤਾ। ਹਾਂ ਮੈਂ ਨਾ ਪ੍ਰੈਸ ਕਰਦੀ ਸੀਗੀ, ਫਿਰ ਮੈਂ ਵਿੱਚ ਦੀ ਰੋਟੀ ਬਣਾਉਣ ਲੱਗ ਗਈ ਤੇ ਫਿਰ ਦੇਖਦੇ ਆ ਕੋਈ ਹੋਰ ਕੰਮ ਕਰਦੇ ਆ।
ਲਿਆ ਪੁੱਤ, ਲਿਆ ਫੜਾ ਦੇ।
ਰਮਣੇ ਘਰੇ ਆ?
ਹਾਂ ਆ ਜਾ ਬਈ, ਕਰੀ ਹੈਗੀ।
ਸਾਗ ਲੈਣ ਨਾ ਚੱਲੀਏ?
ਹੈ?
ਸਾਗ ਲੈਣ ਨਾ ਚੱਲੀਏ?
ਮੈਂ ਤਾਂ ਆਹ ਕਰਦੀ ਸੀ, ਨਿੰਬੂਆਂ ਦਾ ਚਾਰ ਜਿਹਾ ਪਾਉਂਦੀ ਸੀਗੀ। ਮੈਂ ਤਾਂ ਬਿੱਕਰ ਨੂੰ ਕਹਿਤਾ ਵੀ ਉਹ ਲਿਆਓ ਦੂਗਾ ਮੈਨੂੰ ਸਾਗ।
ਆ ਨਿੰਬੂ ਮਿੱਠਾ ਚਾਰ ਪਾਵੇਂਗੀ?
ਹਾਂ ਭੈਣੇ, ਮਿੱਠਾ ਚਾਰ ਹੀ ਪਾਉਂਗੀ।
ਪਰ ਮੈਂ ਤਾਂ ਸਾਗ ਨੂੰ ਆਈ ਸੀ ਤੇਰੇ ਕੋਲੇ, ਫਿਰ ਮੈਂ ਗਵਾਂਢਣ ਨੂੰ ਪੁੱਛ ਲੈਣੀ ਹੈਗੀ ਉਹਨੂੰ।
ਹਾਂ ਹਾਂ ਤੂੰ ਤਾਂ ਪੁੱਛ ਭੈਣੇ ਗਵਾਂਢਣ ਨੂੰ, ਸਾਗ ਕਾਹਨੂੰ ਪੁੱਛਣਾ ਭੈਣੇ, ਤੁਸੀਂ ਤਾਂ ਚੁਗਲੀਆਂ ਹੀ ਕਰਨੀਆਂ ਹੁੰਦੀਆਂ ਨੇ।
ਆਹ ਕੀ ਗੱਲ ਕਹਿਣੀ ਆ, ਮੈਂ ਤਾਂ ਤੇਰੀ ਗੱਲ ਦੀ ਸਮਝ ਨਹੀਂ ਆਈਗੀ।
ਹੋਰ ਭੈਣੇ ਸਾਗ ਦੇ ਤਾਂ ਬਹਾਨੇ ਨੇਗੇ, ਬੁੜੀਆਂ ਚੁਗਲੀਆਂ ਹੀ ਕਰਦੀਆਂ ਨੇ ਇਕੱਠੀਆਂ ਹੋ ਕੇ।
ਅਸੀਂ ਰਮਣ ਤੇਰੀਆਂ ਕੀ ਚੁਗਲੀਆਂ ਕਰ ਲੀਆਂ?
ਲੈ ਹੋਰ ਜਦੋਂ ਹੁਣ ਦੋ ਜਣੀਆਂ ਇਕੱਠੀਆਂ ਹੋ ਕੇ ਬਹਿ ਗਈਆਂ, ਇੱਕ ਦੂਜੀ ਦੀਆਂ ਗੱਲਾਂ ਹੀ ਕਰਨ ਜਾਂਦੀਆਂ ਨੇ।
ਅਸੀਂ ਤਾਂ ਪਹਿਲਾਂ ਚੁਗਲੀਆਂ ਕਰਾਂਗੇ, ਤੂੰ ਹੀ ਮੰਗਾ ਦੇ ਸਾਗ।
ਨਹੀਂ ਭੈਣੇ, ਤੂੰ ਬਿੜਕਾਂ ਲੈਣ ਆਈ ਹੈਗੀ, ਕੱਲ ਅਸੀਂ ਸਾਗ ਕਰਿਆ ਸੀਗਾ, ਤੈਨੂੰ ਐ ਹੋ ਗਿਆ ਵੀ ਮੈਂ ਬਿੜਕ ਲਵਾਂ ਵੀ ਕੀ ਕਹਿੰਦੀ ਹੈਗੀ।
ਤੂੰ ਤਾਂ ਭੈਣੇ ਬਾਹਲੀ ਭੈੜੀ ਹੈਗੀ।
ਭੈੜੀ ਤਾਂ ਕਾਹਨੂੰ ਆ ਭੈਣੇ, ਉਹੀ ਮੇਰੇ ਤੇ ਤਾਂ ਸਾਰਾ ਆਂਢ ਗੁਆਂਢ ਲੱਗਦਾਗਾ ਵੀ ਕਿਸੇ ਲੋਟ ਇਹਨੂੰ ਸੁਣਾਈਏ। ਲੈ ਟਾਈਮ ਤਾਂ ਖਾਸਾ ਹੋ ਗਿਆ। ਹਾਂ ਲੈ ਮੈਂ ਤਾਂ ਕੁੜਤੀਆਂ ਤਰਪਾਈ ਕਰਨੀਆਂ ਫੜਾ ਕੇ ਆਵਾਂ, ਲੈ ਮੈਂ ਤਾਂ ਭੁੱਲ ਗਈ ਸੀ। ਹੋਰ ਲੈ ਸੂਟ ਦੇਣੇ ਨੇ, ਮੈਂ ਤਾਂ ਮੈਂ ਤਾਂ ਯਾਦ ਹੀ ਨਹੀਂ ਰਿਹਾ ਹੈਗਾ, ਉਹਨਾਂ ਨੇ ਤਾਂ ਵਿਆਹ ਜਾਣਾਗਾ। ਬੇਬੇ ਮੈਂ ਕੁੜਤੀਆਂ ਤਰਪਾਈ ਕਰਨੀਆਂ ਫੜਾਇਆ ਮਾਂ ਉਹਨਾਂ ਦੇ ਤਰਪਾਈ ਵਾਲੀਆਂ ਨੂੰ।
ਛੇਤੀ ਆ ਜੀ ਪੁੱਤ।
ਹਾਂ ਆ ਗਈ ਬਸ।
ਲੈ ਤਾਂ ਬਾਗੀ ਹੁਣ ਇਹਨਾਂ ਦੀ ਬੁੜੀ ਲੁੱਤੀਆਂ ਲਾ ਕੇ ਇਹਨਾਂ ਦੀ ਤਾਂ ਕਰਾਉਂ ਲੜਾਈ। ਆ ਬੈਠੀ ਹੈ ਕੁੜੇ, ਕਿਵੇਂ ਹੈ ਭੈਣੇ?
ਠੀਕ ਆ ਭੈਣੇ।
ਠੀਕ ਹੈ?
ਹਾਂ।
ਹੋਰ ਸੁਣਾ।
ਵਧੀਆ ਭੈਣੇ, ਬਸ ਜਿਹੜਾ ਟਾਈਮ ਪਾਸ ਹੋਈ ਜਾਂਦਾ।
ਆ ਬਹੂ ਜੀ ਕਿੱਧਰ ਗਈ ਤੁਹਾਡੀ?
ਉਹ ਟੇਲਰ ਦੇ ਕੱਪੜੇ ਦੇਣ ਗਈ ਐ ਸਿਉਣੇ, ਤਰ ਤਰਪਾਈਆਂ ਤਰਪੂਈਆਂ ਕਹਿੰਦੀ ਕਰਾਉਣੀਆਂ।
ਲਾਊਗੀ ਟਾਈਮ ਹਜੇ?
ਹਾਂ।
ਨਹੀਂ ਭੈਣੇ, ਬਾਲ ਹੀ ਖਰਾਬ ਹੈ ਤੁਹਾਡੀ ਬਹੂ ਤਾਂ।
ਹੈਂ।
ਹਨਾ?
ਹੋਰ।
ਤੇਰੇ ਨਾਲ ਵੀ ਲੜਦੀ ਲੁੜਦੀ ਰਹਿੰਦੀ ਹੈ?
ਬਸ ਐਂ ਚੱਲੀ ਜਾਂਦਾ ਭੈਣੇ।
ਸੱਚੀ ਗੱਲ ਹੈ, ਤੂੰ ਤਾਂ ਮਰਨ ਵਾਲੀ ਕਰ ਰੱਖਿਆ ਉਹਨੇ ਭੈਣੇ। ਸੱਚੀ ਗੱਲ, ਦੇ ਦਿੰਦੀ ਕੁੜੀ ਚਾਹਾਂ ਪਾਣੀ, ਕੋਈ ਰੋਟੀ ਟੁੱਕ ਵਧੀਆ ਦੇ ਦਿੰਦੀ ਹੈ?
ਦੇ ਦਿੰਦੀ ਆ ਭੈਣੇ।
ਲੜਕੀ ਦਿੰਦੀ ਹੋਊ ਹਨਾ?
ਹਾਂ ਬਸ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ।
ਜਦੋਂ ਉਹ ਭੈਣੇ ਸਾਡੇ ਵਰਗੀਆਂ ਨਾਲ ਨਹੀਂ ਕੱਟਦੀ, ਗੁਆਂਢਣਾਂ ਨਾਲ, ਤੇਰੇ ਨਾਲ ਕਿੱਥੋਂ ਕੱਟਦੀ ਹੋਊਗੀ ਉਹ?
ਸਹੀ ਗੱਲ।
ਹੈਂ?
ਹਾਂ ਭੈਣੇ।
ਉਹ ਤਾਂ ਭੈਣੇ ਦੇਖਣ ਨੂੰ ਵੀ ਸਾਡੇ ਵਰਗੀਆਂ ਡਰਦੀਆਂ ਨੇ ਉਹ ਤੋਂ ਤਾਂ, ਤੈਨੂੰ ਤਾਂ ਡਰ ਲੱਗਦਾ ਹੀ ਹੋਊਗਾ।
ਹੋਰ ਭੈਣੇ, ਮੈਨੂੰ ਤਾਂ ਆਪ ਡਰ ਲੱਗਦਾ, ਮੈਂ ਤਾਂ ਬੋਲਦੀ ਨਹੀਂ ਹੈਗੀ, ਚੁੱਪ ਕਰ ਜਾਂਦੀ ਹਾਂ।
ਨਹੀਂ ਭੈਣੇ, ਕਿੰਨੇ ਕੱਪੜੇ ਲਿਆਉਂਦੀ ਐ, ਤੀਜੇ ਦਿਨ ਲਈ ਜਾਂਦੀ ਹੁੰਦੀ ਐ ਲਿਫਾਫਾ ਜਿਹਾ, ਆਖੇ ਮੈਂ ਕੱਪੜੇ ਸਿਉਣ ਦੇਣ ਜਾਂਦੀ ਆ, ਅੱਜ ਮੈਂ ਤਰਪਾਈਆਂ ਕਰਾਉਣ ਜਾਂਦੀ ਆ। ਭੈਣੇ ਮੈਂ ਤਾਂ ਰੋਜ਼ ਦੇਖਦੀ ਆ ਉਹਨੂੰ ਜਾਂਦੀ ਨੂੰ। ਕੁੜੇ ਤੂੰ ਵੀ ਮਾੜਾ ਮੋਟਾ ਕੁਛ ਬੋਲਿਆ ਕਰ, ਤੂੰ ਤਾਂ ਜਮੀ ਸੁੰਨ ਬਣ ਕੇ ਬਹਿ ਜਾਂਦੀ ਹੈਗੀ। ਸੱਚੀ ਗੱਲ।
ਭੈਣੇ ਡਰਦੀ ਆ ਮੈਂ ਤਾਂ।
ਲੈ ਡਰਦੀ ਕੀ ਤੂੰ, ਮੁੰਡੇ ਨੂੰ ਦੱਸਿਆ ਕਰਨ ਵਾਲੇ, ਉਹ ਤਾਂ ਅਮ, ਪਟਾਇਆ ਕਰ ਗੁੱਤੇ ਦੀ।
ਮੁੰਡਾ ਤਾਂ ਆਪ ਡਰਦਾ ਭੈਣੇ।
ਲੈ ਦੇਖ ਲੈ, ਕਿਉਂ ਤੂੰ ਜਿੰਨਾ ਤੂੰ ਡਰੇਂਗੀ ਤੇਰਾ ਓਨਾ ਹੀ ਸਿਰ ਚੜੂਗੀ ਇਹ। ਮਾੜਾ ਮੋਟਾ ਅਮ, ਗਰਮ ਹੋਇਆ ਕਰ, ਐ ਨਾ ਉਹ ਕਰਿਆ ਕਰ, ਚੁੱਪ ਕਰਕੇ ਜਿਵੇਂ ਬੈਠਾ ਕਰ, ਤੈਨੂੰ ਮਾਰ ਦੂਗੀ। ਤੂੰ ਤਾਂ ਅੱਧੀ ਹੋ ਗਈ, ਅਹੀ ਜੀ ਪਈ ਤੀ ਪਹਿਲਾਂ ਹੈਂ। ਲੈ ਹੁਣ ਮੈਂ ਤਾਂ ਜਾਨੀ ਆ ਭੈਣੇ, ਕਿਤੇ ਆ ਵੀ ਨਾ ਜਾਏ, ਮੈਨੂੰ ਤਾਂ ਡਰ ਲੱਗਦਾ ਹੈਗਾ।
ਲੈ ਨਾ ਉਹ ਕਹਿੰਦੀ ਆ ਵੀ ਤੂੰ ਕਿਹੜੇ ਲਿੱਸੀ ਹੋ ਗਈ ਹੈ ਨਾ, ਟਾਈਮ ਤੇ ਰੋਟੀ ਨਹੀਂ ਦਿੰਦੀ ਹੈਗੀ। ਆਉਣ ਦੇ ਉਹਨੂੰ, ਅੱਜ ਮੈਂ ਉਹਦੀ ਪੱਟੂੰਗੀ ਗੁੱਤ।
ਲੈ ਇਹ ਕਿੱਧਰੋਂ ਆਈ ਹੈ ਗੇੜੇ ਦੇ ਕੇ? ਸਾਡੇ ਘਰੇ ਤਾਂ ਨਹੀਂ ਕਿਤੇ ਜਾਇਆ ਹੀ, ਸਾਡੀ ਬੁੜੀ ਦੇ ਨਾਲ ਉਂਗਲਾਂ ਲੈ ਆਈ ਹੋਵੇ।
ਕੁੜੇ ਰਮਣਾ, ਚਾਹ ਕਰ ਲੈ।
ਹਾਂ ਬੇਬੇ।
ਚਾਹ ਕਰ ਲੈ।
ਹੁਣ ਤਾਂ ਪੀਤੀ ਸੀ ਚਾਹ।
ਕੁੜੇ ਕਿਹੜਾ ਵੇਲਾ ਹੋ ਗਿਆ ਤੈਨੂੰ ਗਈ ਨੂੰ?
ਲੈ ਕਦੋਂ? ਹੁਣ ਤਾਂ ਗਈਆਂ ਮੈਂ, ਪੰਜ ਮਿੰਟ ਹੋਏ ਨੇ ਸਾਰੇ, ਉਹਦੀ ਮੁੜਿਆ ਹੀ ਮੈਂ।
ਨਾ ਭਾਈ, ਤਿੰਨ ਚਾਰ ਘੰਟੇ ਹੋ ਗਏ ਤੈਨੂੰ ਗਈ ਨੂੰ।
ਐਨਾ ਕਾਹਤੋਂ ਪੱਖੀ ਬੈਠੀ ਆ ਬੇਬੇ, ਕੀ ਹੋ ਗਿਆ? ਲੈ ਪੰਜ ਮਿੰਟਾਂ 'ਚ ਹੀ ਤੈਨੂੰ ਚਾਹ ਦੀ ਭੁੱਖ ਲੱਗਿਆ ਈ।
ਘੰਟਾ ਤਾਂ ਹੋ ਗਿਆ ਕੁੜੇ ਤੈਨੂੰ ਗਈ ਨੂੰ, ਤੇ ਚਾਹ ਦਾ ਟਾਈਮ ਲੰਘ ਗਿਆ।
ਘੰਟਾ ਕਿੱਥੇ ਹੋ ਗਿਆ? ਲੈ ਪੰਜ ਮਿੰਟਾਂ ਨੂੰ ਘੰਟਾ ਬਣਾਈ, ਅੱਜ ਤੈਨੂੰ ਕੀ ਹੋ ਗਿਆ ਬੇਬੇ?
ਲੈ ਦੇਖਦੀ ਆ, ਮੈਨੂੰ ਲੱਗਦਾ ਲੜੀ ਜਾਂਦੀਆਂ ਨੇ।
ਲਾ ਤਾਂ ਜ- ਜੰਗ ਲੱਗ ਰਿਹਾ, ਮੈਨੂੰ ਤਾਂ ਲੱਗਦਾ ਲੱਗ ਰਿਹਾ ਜੰਗ, ਮੈਨੂੰ ਲੱਗਦਾ ਦਿਖਾ ਤਾ ਨਾ ਰੰਗ ਛਿੰਦਰ ਨੇ। ਮੈਨੂੰ ਵੀ ਐਂ ਬੋਲਦੀ ਤੀ ਨਾ, ਕਦੇ ਪਸ਼ੂਆਂ ਵਿੱਚ ਦੀ, ਕਦੇ ਕਾਸੇ ਵਿੱਚ ਦੀ। ਹੁਣ ਪਤਾ ਲੱਗੂ ਜਦੋਂ ਸੱਸ ਨੂੰਹਾਂ ਦੇ ਉਧਰੋਂ ਉਧਰ ਹੀ ਗੁੱਤਾਂ ਪੱਟੀਆਂ ਗਈਆਂ।
ਆ ਜਾਂਦੇ ਬਿੱਕਰ ਨੂੰ, ਮੈਂ ਦੱਸੂਗੀ ਭਾਈ, ਪਟਾਉ ਤੇਰੀ ਗੁੱਤ।
ਨਾ ਇਹ ਚ ਗੁੱਤ ਪਟਾਉਣ ਵਾਲੀ ਕੀ ਗੱਲ ਹੈਗੀ? ਕ- ਅੱਗੇ ਤਾਂ ਤੂੰ ਕਦੇ ਕਿਹਾ ਨਹੀਂ। ਲੱਗ ਗਿਆ ਮੈਨੂੰ ਪਤਾ ਤੈਨੂੰ ਕੌਣ ਉਂਗਲਾਂ ਲਾ ਕੇ ਗਈ ਐ।
ਕੋਈ ਨਹੀਂ ਆਈ ਮੇਰੇ ਕੋਲੇ ਤਾਂ।
ਆਈ ਕਿਉਂ ਨਹੀਂ? ਮੈਨੂੰ ਸਾਰੀਆਂ ਵਿੜਕਾਂ ਨੇ, ਨਾਲੇ ਹੁਣ ਤੇਰੀ ਪੱਟੂ, ਨਾਲੇ ਗੁੱਤ, ਨਾਲੇ ਉਹਦੀ ਪੱਟੂ। ਲੈ ਚਾਹ ਚਾਹ ਧਰ ਕੇ ਨਾ ਮੈਂ ਦੇਖਦੀ ਐ, ਬਾਬੇ ਨੂੰ ਫੋਨ ਲਾਉਣੀ ਐ। ਬਾਬੇ ਨੂੰ ਫੋਨ ਲਾ ਕੇ ਨਾ ਇਹਦੇ ਤਾਂ ਪਵਾਉਣੀ ਆ ਮੈਂ ਘਰ ਚ ਕਲੇਸ਼। ਲੈ ਹੁਣ ਤਾਂ ਚਾਹ ਪੀਤੀ ਸੀ, ਹੁਣ ਫਿਰ ਚਾਹ ਮੰਗ ਲਈ। ਇਹਦੇ ਲਾ ਕੇ ਗਈ ਆ ਕੋਈ ਬੱਤੀਆਂ, ਇਹਨੂੰ ਤਾਂ ਮੈਂ ਹੀ ਕਰੂੰ ਵਿੱਚੇ ਇਹਨੂੰ ਲੋਟ ਕਰੂੰ, ਨਾਲੇ ਤਾਂ ਬਿੱਕਰ ਤੋਂ ਇਹਦੇ ਛਿੱਤਰ ਪਵਾਉ, ਨਾਲੇ ਗਵਾਂਢਣ ਨੂੰ ਦਿੰਨੀ ਆ ਪਤਾ। ਬਾਬੇ ਨੂੰ ਫੋਨ ਨਾ ਲਾ ਲਾਂ ਪਹਿਲਾਂ। ਚਾਹ ਨੂੰ ਕੀ ਹੈ, ਚਾਹ ਤਾਂ ਹੁਣ ਪੀਤੀ ਸੀ, ਤਾਂ ਬੈਠੀ ਮੰਗੀ ਜਾਊਗੀ। ਬਾਬੇ ਤੋਂ ਕਰਾਉਣੀ ਆ ਕੁਛ, ਅੱਜ ਵੀਰਵਾਰ ਹੈ, ਐਂ ਕਰਦੀ ਆ ਬਾਬੇ ਨੂੰ ਫੋਨ ਲਾਵਾਂ। ਹਾਂ ਲਾ ਹੀ ਲੈਣੀ ਆ ਹੁਣੀ, ਚਲ ਲਾਉਣੀ ਆ ਬਾਬੇ ਨੂੰ ਫੋਨ। ਹੈਲੋ ਬਾਬਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਉਹ ਮੈਂ ਤੁਹਾਡੇ ਕੋਲੇ ਗਵਾਂਢਣ ਦੀ ਗੱਲ ਕਰੀ ਸੀ ਜੀ, ਉਹ ਸਾਰਾ ਦਿਨ ਬੈਬਤਾਂ ਕਰਦੀ ਰਹਿੰਦੀ ਹੈ, ਉਹਦਾ ਕੋਈ ਕੱਢਣਾ ਆਹ ਕਰਨਾ ਮੈਂ ਹੱਲ, ਤੇ ਉਹ ਸਾਡੇ ਘਰੇ ਕਲੇਸ਼ ਪਵਾਉਂਦੀ ਹੈ ਜੀ। ਅੱਛਾ, ਆਉਣਾ ਪਊਗਾ ਮੈਨੂੰ? ਅੱਛਾ, ਫੋਨ 'ਤੇ ਹੀ ਦੱਸ ਦੋਗੇ? ਹਾਂ ਦੱਸੋ ਜੀ। ਅੱਛਾ, ਇੱਕ ਨਿੰਬੂ, ਠੀਕ ਹੈ ਜੀ, ਠੀਕ ਹੈ ਜੀ, ਇਹ ਤਾਂ ਮੈਂ ਕਰ ਦੂੰਗੀ। ਉਦੋਂ ਬਾਅਦ ਆਉਂਗੀ ਜੀ ਮੈਂ ਤੁਹਾਡੇ ਕੋਲੇ। ਠੀਕ ਹੈ ਜੀ, ਠੀਕ ਹੈ ਬਾਬਾ ਜੀ। ਲੈ ਇਹ ਕੀ ਜਾਣੂਗੀ ਵੀ ਗਵਾਂਢਣ ਨਾਲ ਪੰਗਾ ਲੈਤਾ, ਬੈਤਲਾਂ ਘਰੇ ਕਲੇਸ਼ ਪਵਾਉਂਦੀਆਂ ਨੇ, ਪਟਾਉਣੀਆਂ ਮੇਰੀ ਕੀ ਗੁੱਤ ਪਟਾਉਣੀ ਆ, ਮੈਂ ਪਟਾਊਂ ਤੁਹਾਡੀਆਂ ਗੁੱਤਾਂ। ਲੈ ਟਾਈਮ ਤਾਂ ਦੇਖਾਂ ਕਿੰਨਾ ਹੋ ਗਿਆ। ਲੈ ਬਾਰਾਂ ਤਾਂ ਵੱਜ ਗਏ। ਲੈ ਬਾਬੇ ਨੇ ਕਿਹਾ ਸੱਚ, ਉਹ ਤਾਂ ਕਰਕੇ ਆਵਾਂ, ਝਾੜੂ ਤਾਂ ਫੇਰ ਵੀ ਲਾ ਲੂੰਗੀ। ਲੈ ਮੈਂ ਤਾਂ ਕਰਕੇ ਰੱਖਿਆ ਸੀ ਸਾਰਾ ਕੁਛ, ਜਾਵਾਂ ਮੈਂ ਤਾਂ ਕਰਕੇ ਆਉਣੀ ਆ। ਲੈ ਕੋਈ ਦੇਖਦਾ ਤਾਂ ਨਹੀਂ, ਸੁੱਤੀ ਪਈ ਆ ਮੈਨੂੰ ਲੱਗਦਾ, ਇਹ ਤਾਂ ਕਰਕੇ ਜਾਵਾਂ, ਕੁਛ ਨਹੀਂ ਹੁੰਦਾ।
ਅੱਜ ਤਾਂ ਨਾ ਚਿੱਤ ਜਿਹਾ ਠੀਕ ਨਹੀਂ ਹੈਗਾ, ਪਤਾ ਨਹੀਂ ਤਾਂ ਭਾਈ ਬੀਪੀ ਘਟਿਆ ਪਿਆ ਹੈਗਾ, ਬਾਹਲੀ ਜਾਨ ਜੀ ਔਖੀ ਹੋਈ ਜਾਂਦੀ ਹੈ। ਆਏ ਹਾਏ, ਓਹੋ, ਪਾਥੀਆਂ ਕਨੀ ਵੀ ਗੇੜਾ ਮਾਰ ਕੇ ਆਉਣਾ ਤੇ ਕੀ ਕਰਾਂ, ਜਾਵਾਂ ਕਿ ਨਾ ਜਾਵਾਂ? ਇੱਕ ਜੀ ਕਰਦਾ ਕੱਲ ਨੂੰ ਵਗ ਜਾ। ਆਏ ਸੁੱਕੀਆਂ ਗਿੱਲੀਆਂ ਜਿਹੀਆਂ ਧਰਿਆ ਵਾਂ, ਬੱਦਲ ਜੇ ਹੋਏ ਪਏ ਨੇ, ਕਿਤੇ ਮੀਂਹ ਨਾ ਆ ਜੇ, ਦੇਖ ਕੇ ਆਉਣੀ ਆ ਮਾੜਾ ਜਿਹਾ।
ਆਹ ਕੀ ਟੂਣਾ ਜਿਹਾ ਕਰਿਆ ਪਿਆ ਕੁੜੇ? ਕੌਣ ਕਰ ਗਿਆ ਆਹ ਟੂਣਾ? ਹੈ ਫਿਰਦੀਆਂ ਨੇ ਸਿਆਣਿਆਂ ਸੋਥਿਆਂ ਕੋਲੇ ਸਾਰਾ ਦਿਨ। ਹੈ ਸਾਡਾ ਬਾਰੀ ਇੱਥੇ ਹੈਗਾ ਟੂਣਾ ਕਰਨ ਨੂੰ ਸੋਨੂੰ? ਬਾਲੀਆਂ ਸਿਆਣੀਆਂ ਕਹਾਉਂਦੀਆਂ ਨੇਗੀਆਂ, ਮਾੜੀ ਮੋਟੀ ਤਾਂ ਸ਼ਰਮ ਚਾਹੀਦੀ ਐ। ਪਤਾ ਨਹੀਂ ਕੌਣ ਧਰ ਗਈ ਲੈ ਆਹ।
ਲੈ ਇੱਧਰ ਮੂੰਹ ਕਰਕੇ ਕਿਉਂ ਗਾਲਾਂ ਦਿੰਦੀ ਹੈਗੀ? ਅਸੀਂ ਕੀ ਧਰਿਆ ਹੈਗਾ?
ਨਾ ਹੋਰ ਕਿਹਨੇ ਧਰਿਆਗਾ? ਆ ਕੇ ਦੇਖ, ਆ ਤੈਂ ਧਰਿਆਗਾ।
ਮੈਂ ਕੋਈ ਨਹੀਂ ਧਰਿਆ ਹੈਗਾ। ਆ ਸਾਨੂੰ ਕੀ ਲੋੜ ਹੈ ਟੂਣੇ ਕਰਨ ਦੀ? ਤੂੰ ਹੀ ਜਾਂਦੀ ਆ ਸਿਆਣੇ ਸੱਪਿਆਂ ਕੋਲੇ, ਆਏ ਵੀਰਵਾਰ ਵਗ ਜਾਂਦੀ ਹੈਗੀ, ਅਸੀਂ ਕੋਈ ਨਹੀਂ ਜਾਂਦੇ।
ਆਹੋ, ਮੈਂ ਕਿੱਥੋਂ ਧਰੇਗਾ? ਮੈਂ ਆਪਦੇ ਬਾਰ ਚ ਹੀ ਧਰੂੰਗੀ। ਤੂੰ ਹੀ ਧਰ ਕੇ ਗਈ ਐ, ਤੂੰ ਜਾਨੀ ਐ ਸਿਆਣਿਆਂ ਕੋਲੇ।
ਤੇ ਤੂੰ ਚੁਗਲੀਆਂ ਕਰਦੀ ਫਿਰਦੀ ਰਹਿਣੀ ਹੈ ਸਾਰਾ ਦਿਨ, ਲੋਕਾਂ ਦੇ ਘਰ ਪੜਦੀ ਗੁੱਤਨੀਆਂ ਪਟਾਉਂਦੀ ਫਿਰਦੀ ਰਹਿਣੀ ਹੈ, ਤੂੰ ਨਹੀਂ ਜਾਂਦੀ। ਤੇਰੇ ਵਾਂਗੂ ਥੋੜੋ ਅਸੀਂ ਲੋਕਾਂ ਦੇ ਚੁਗਲੀਆਂ ਕਰਨ ਜਾਂਦੇ ਹੈਗੇ।
ਨਾ ਕਿਹਦੇ ਕੋਲੇ ਕਰਤੀਆਂ ਚੁਗਲੀਆਂ, ਦੱਸ?
ਮੈਂ ਕੋਈ ਟੂਣੇ ਟਾਣੇ ਨਹੀਂ ਕਰੇ ਹੈਗੇ, ਚੁੱਪ ਕਰਕੇ ਅੰਦਰ ਵਗ ਜਾ, ਸਾਰਾ ਦਿਨ ਬੈਬਤਾਂ ਕਰਦੀ ਰਹਿਣੀ ਹੈ।
ਨਾ ਮੈਂ ਕਾਹਤੋਂ ਅੰਦਰ ਵਗ ਜਾ? ਤੂੰ ਜਾ ਅੰਦਰ। ਹੈ ਨਾਲੇ ਆਥਣੇ ਮੈਂ ਬੰਦੇ ਇਕੱਠੇ ਕਰੂੰਗੀ ਵੀ ਆਹ ਦੇਖ ਲਓ ਭਾਈ, ਟੂਣਾ ਕਰਿਆ ਪਿਆ ਸਾਡੇ ਬਾਰ ਚ।
ਆ ਜਾ ਪੁੱਤ। ਕੋਈ ਨੀ ਭੈਣੇ, ਟੂਣਾ ਨੀ ਕਰਿਆ ਹੈਗਾ, ਉਹੀ ਕੋਈ ਰੱਖ ਗਿਆ ਹੋਊਗਾ, ਇਹਨੇ ਨੀ ਰੱਖਿਆ।
ਉਹ ਆਪਣਾ ਨਾਂ ਲਈ ਜਾਂਦੀ ਹੈ ਬੇਬੇ ਇਹ।
ਨਾ ਭੈਣੇ, ਆ ਜਾ ਪੁੱਤ, ਇਹਨੇ ਨੀ ਕਰਿਆ ਭੈਣੇ।
ਆਹ ਦੇਖ ਲੈ ਕਰਿਆ ਪਿਆ, ਹਾਲੀਆਂ ਤਾਂ ਕਰਿਆ ਪਿਆ ਗਾ
ਹਾਂ
ਨਾ ਨਾ,
ਟੂਣਾ।
ਹੂੰ, ਕਰ ਲੈ ਜਿਹੜਾ ਕੁਛ ਕਰਨਾ ਤੂੰ।
ਇਹਨੇ ਨੀ ਕਰਿਆ, ਇਹ ਨੀ ਕਰਦੀ ਭੈਣੇ।
ਹਜੇ ਉਹ ਪੋਚੇ ਮਾਰਦੀ ਹੈਗੀ, ਲੈ ਆਖੇ ਕਰਿਆ ਨਹੀਂ ਹੈਗਾ ਟੂਣਾ। ਉਧਰ ਹੀ ਸੁੱਟਦਾ ਨਹੀਂ ਚੱਕ ਕੇ ਪਰ। ਲੈ ਹੁਣ ਤਾਂ ਕਰਤਾ ਟੂਣਾ। ਹੁਣ ਮੈਂ ਦੇਖਦੀ ਆ, ਮੈਂ ਪਾਥੀਆਂ ਦੀ ਕਿਤੇ ਤੱਕ ਕਰੂੰ। ਮੈਂ ਪਾਥੀਆਂ ਚੱਕ ਲਿਆਉਂ ਸੁੱਕੀਆਂ ਸੁੱਕੀਆਂ ਉਹਦੀਆਂ। ਭੌਂਕਦੀ ਫਿਰਦੀ ਐ ਤੜਕੀ ਪੱਥ ਦੀ ਪਾਥੀਆਂ, ਅੱਧੀ ਰਾਤ ਥੱਪ ਥੱਪ ਕਰਦੀ ਐ। ਦੇਖਾਂ ਹੈ ਤਾਂ ਨਹੀਂ ਇਹ, ਦੀਂਦੀ ਤਾਂ ਨਹੀਂ ਕਿਤੇ? ਦੀਂਦੀ ਨਹੀਂ, ਗਈ ਹੋਈ ਹੈ ਕਿਧਰੇ ਮੈਨੂੰ ਲੱਗਦਾ। ਬੱਠਲ ਲੈ ਜਾਣੀ ਆ, ਨਹੀਂ ਆਹੀ ਲੈ ਜਾਣੀ। ਚੱਲ ਹੌਲਾ ਜਿਹਾ ਬੱਠਲ ਖਾਸੀਆਂ ਪਾ ਲਿਆਉਂਗੀ। ਹੈ ਨਹੀਂ ਮੈਨੂੰ ਲੱਗਦਾ, ਦੀਂਦੀ ਤਾਂ ਹੈ ਨਹੀਂ ਕਿਤੇ। ਚੱਲ ਮੈਂ ਛੇ ਛੇਤੀ ਪਾ ਚੱਕਦੀ ਆ ਪਾਥੀਆਂ, ਆਹੀ ਚੱਕ ਲੈਣੀ। ਚਲ ਉਹਨੂੰ ਕਿਹੜਾ ਪਤਾ ਲੱਗੂ, ਛੇਤੀ ਛੇਤੀ ਵਗ ਜਾਣੀ ਘਰੇ।
ਲੈ ਦੇਖ ਲਾ, ਸਾਰੀਆਂ ਪਾਥੀਆਂ ਲੈ ਗਈ ਤੇ ਹੁਣ ਇਹਨੂੰ ਨਾ ਉੱਤੇ ਫੜੂੰਗੀ ਜਿੱਦੇ ਹੁਣ ਪਾਥੀਆਂ ਚੱਕੀਆਂ, ਇੱਥੇ ਹੀ ਸਿੱਟੂ ਫਿਰ ਇਹਨੂੰ ਬਾੜੇ 'ਚ, ਦੱਸਦੀ ਆ ਬੇਬੇ ਨੂੰ ਜਾ ਕੇ।
ਲੈ ਦੇਖ ਲੈ ਬੇਬੇ, ਸਾਰੀਆਂ ਪਾਥੀਆਂ ਚੱਕ ਕੇ ਲੈ ਗਈ, ਤੇ ਜੇ ਮੈਂ ਕਿਤੇ ਉੱਤੇ ਗਈ ਹੁੰਦੀ ਮੈਂ ਪੱਟਦੀ ਉਹਦੀ ਗੁੱਤਨੀ।
ਕੋਈ ਨਹੀਂ ਪੁੱਤ, ਆਂਢ ਗੁਆਂਢ ਅਸੀਂ ਕਦੇ ਨਹੀਂ ਸੀ ਲੜੀਆਂ, ਰਲ ਕੇ ਰਹਿੰਦੇ ਹੁੰਦੇ ਆ।
ਲੈ ਐ ਹੁਣ ਪਾਥੀਆਂ ਚਕਾ ਦਿਆ ਕਰੀਏ ਆਂਢ ਗੁਆਂਢ ਨੂੰ ਫਿਰ।
ਨਾ ਕੋਈ ਨਹੀਂ ਪੁੱਤ, ਐਂ ਲੜਦੇ ਨਹੀਂ ਹੁੰਦੇ, ਗਵਾਂਢ 'ਚ ਤਾਂ ਰਲ ਕੇ ਰਹਿੰਦੇ ਹੁੰਦੇ, ਗਵਾਂਢ ਤੱਕ ਤਾਂ ਸੌ ਲੋੜ ਪੈਂਦੀ ਆ ਆਪਾਂ ਨੂੰ।
ਲੈ ਫਿਰ ਬੇਬੇ ਸਾਰਾ ਕੁਝ ਚਕਾ ਦਿਆ ਕਰੀਏ, ਘਰੋਂ ਵੀ ਚਕਾ ਦਿਆ ਕਰ ਫਿਰ।
ਪੁੱਤ, ਰਿਸ਼ਤੇਦਾਰ ਤਾਂ ਚੱਲ ਕੇ ਆਉਂਦਾ ਹੁੰਦਾ, ਆਪਾਂ ਦੱਸਾਂਗੇ ਵੀ ਦੁੱਖ ਤਕਲੀਫ ਆ, ਆਂਢ ਗੁਆਂਢ ਹੀ ਕੰਮ ਆਉਂਦਾ ਹੁੰਦਾ, ਆਂਢ ਗੁਆਂਢ ਨਹੀਂ ਲੜਦੇ ਹੁੰਦੇ।
ਚੱਲ ਚੱਲ ਬੇਬੇ, ਤੂੰ ਉਹਨੂੰ ਵੀ ਇਹ ਗੱਲ ਸਮਝਾ ਦੀ ਵੀ ਗਵਾਂਢੀ ਗਵਾਂਢੀ ਦੇ ਕੰਮ ਆਉਂਦਾ ਹੁੰਦਾ ਹੈ, ਭੈਣ ਭਾਈ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਆਪਣੇ, ਉਹ ਤਾਂ ਚੱਲ ਕੇ ਆਉਂਦੇ ਹੁੰਦੇ ਨੇ। ਉਹਨੂੰ ਵੀ ਇਹ ਖਾਨੇ 'ਚ ਪਾ ਦੀ ਉਹਦੇ ਗੱਲ।
ਕੋਈ ਨਹੀਂ ਪੁੱਤ, ਮੈਂ ਸਮਝਾ ਦੂੰਗੀ ਉਹਨੂੰ।
ਹਾਂ ਚੱਲ ਮੈਂ ਕੰਮ ਕਰਦੀ ਆਂਗੀ ਫਿਰ।
ਕਰ ਲੈ।